ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਉਹਨਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਪਿੰਡ ਲਾੜੀ ਸਰਮੋ, ਜ਼ਿਲ੍ਹਾ ਪਠਾਨਕੋਟ ਤੋਂ ਬੋਲਦਾ ਪਿਆ। ਸਭ ਤੋਂ ਪਹਿਲਾਂ ਸਭਨਾਂ ਦਾ ਧੰਨਵਾਦ। ਪਿੰਡ ਵਾਲਿਆਂ ਨੇ ਮੇਰੀ ਮਿਸਿਜ ਨੂੰ ਸਰਪੰਚ ਚੁਣਿਆ, ਉਹਨਾਂ ਦਾ ਸਭਨਾਂ ਦਾ ਧੰਨਵਾਦ। ਅਸੀਂ ਪਿੰਡ ਵਿੱਚ ਇੱਕ ਗਰਾਊਂਡ ਦਾ ਕੰਮ ਜਿਹੜਾ ਸਾਡਾ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਅਸੀਂ ਇੱਕ ਪਾਰਕ ਬਣਾਉਣੀ ਆ, ਜਿਹਦੇ ਵਿੱਚ ਫੁੱਲ ਬੂਟੇ ਲਾ ਕੇ ਉਸ ਨੂੰ ਸੋਹਣਾ ਬਣਾਉਣਾ, ਤਾਂ ਜੋ ਪਿੰਡ ਦੇ ਲੋਕ ਉੱਥੇ ਆ ਕੇ ਆਪਣਾ ਟਾਈਮ ਪਾਸ ਕਰ ਸਕਣ। ਉਸ ਤੋਂ ਬਾਅਦ ਅਸੀਂ ਸਾਡੇ ਪਿੰਡ ਦਾ ਚਾਰ ਚੁਫੇਰਾ ਉਸ ਨੂੰ ਪੱਕਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਅ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰਨਾ ਤਾਂ ਇੱਕ ਵਧੀਆ ਪਾਰਕਿੰਗ, ਸੋਹਣੀ ਪਾਰਕਿੰਗ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਸੋ ਖੇਡ ਦਾ ਮੈਦਾਨ ਹੁੰਦਾ, ਉਹ ਇੱਕ ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦੇਖਣ ਆਈ ਹੁੰਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਫਿਲਹਾਲ ਤਾਂ ਨਹੀਂ ਹੈਗੀ, ਲੇਕਿਨ ਮੇਰੀ ਪੂਰੀ ਕੋਸ਼ਿਸ਼ ਹੈ ਵੀ ਝੂਲੇ ਝਾਲੇ ਜਿਹੜੇ ਆ ਜਾਂ ਪਾਰਕ ਦੇ ਵਿੱਚ ਇਹ ਜ਼ਰੂਰ ਲਾਵਾਂਗਾ ਆਪਣੀ ਮਤਲਬ ਪੰਜਾਂ ਸਾਲਾਂ ਦੇ ਵਿੱਚ।
ਜੀ। ਸੋ ਫਿਲਹਾਲ ਇੱਦਾਂ ਦੀ ਫੈਸਿਲਿਟੀ ਕੋਈ ਨਹੀਂ ਹੈਗੀ?
ਫਿਲਹਾਲ ਨਹੀਂ ਹੈਗੀ, ਲਾਈਟਾਂ ਵੀ ਨਹੀਂ ਹਜੇ ਸਾਡੇ ਪਿੰਡ 'ਚ ਲੱਗੀਆਂ। ਪਰ ਜਿਹੜਾ ਅਸੀਂ ਹੁਣ ਗਰਾਊਂਡ ਬਣਾਈ ਆ, ਉਹ ਪਹਿਲੇ ਉੱਥੇ ਛੱਪੜ ਹੀ, ਗੰਦਾ ਪਾਣੀ ਉੱਥੇ ਪਿੰਡ ਦਾ ਆਉਂਦਾ ਸੀ, ਉੱਥੇ ਸੱਪ ਸਪੋਲੀ ਬੜੀ, ਉਹਦੇ ਵਿੱਚ ਅਸੀਂ ਮਿੱਟੀ ਪਾ ਕੇ ਉਹਨੂੰ ਗਰਾਊਂਡ ਦਾ ਰੂਪ ਦੇ ਦਿੱਤਾ। ਗਰਾਊਂਡ ਤਿਆਰ ਆ, ਉਸ ਤੋਂ ਬਾਅਦ ਅਸੀਂ ਉਹ ਬਣਾਵਾਂਗੇ ਪਾਰਕ।
ਉਹ
ਜੋ ਦਿਲ ਤੇ ਧਿਆਏ ਦਾ ਉਹ ਮਤਲਬ ਅਸੀਂ ਪੱਕਾ ਕਰਾਂਗੇ।
ਜੀ। ਉਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਇਹ ਕੀ ਤੁਹਾਡੇ ਪਿੰਡ 'ਚ ਤੁਹਾਨੂੰ ਲੱਗਦਾ ਕੋਈ ਇੱਦਾਂ ਦੀ ਸਮੱਸਿਆ ਹੈਗੀ ਆ?
ਨਹੀਂ, ਰਾਸ਼ਨ ਤਾਂ ਸਾਡੇ ਪਿੰਡ ਮਿਲਦਾ, ਪਰ ਕੁਝ ਉਹਨਾਂ ਦੀ ਸ਼ਿਕਾਇਤ ਪਿੰਡ ਵਾਲਿਆਂ ਦੀ ਇਹ ਹੈ ਵੀ ਸਾਡੇ ਕੁਝ ਜਿਹੜੇ ਫੈਮਿਲੀ ਦੇ ਮੈਂਬਰ ਆ, ਉਹਨਾਂ ਦੇ ਨਾਂ ਨਹੀਂ ਦਰਜ ਹੁੰਦੇ। ਤੇ ਉਹ ਤੇ ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਵੀ ਆਨਲਾਈਨ ਖੁੱਲ੍ਹੇਗਾ, ਤੁਹਾਡੇ ਜਿਹੜੇ ਨਾਂ ਆ ਉਹ ਮਤਲਬ ਜਿੱਦਾਂ ਹੁਣ ਪੰਜ ਘਰ ਜੀ ਆ, ਘਰ ਦੇ ਜੀ ਆ, ਤੇ ਉਹਨਾਂ ਵਿੱਚ ਤਿੰਨਾਂ ਦਾ ਨਾਂ ਹੈਗਾ, ਦੋਵਾਂ ਦਾ ਨਹੀਂ। ਇਹ ਪ੍ਰੋਬਲਮ ਆਉਂਦੀ ਹੈ।
ਜੀ।
ਹਾਂਜੀ।
ਸੋ ਕਿਤਨਾ ਸ਼ਹਿਰ ਬੰਦ ਹੋਣ ਕਰਕੇ ਸਮੱਸਿਆ ਆ ਰਹੀ ਹੈ।
ਹਾਂ, ਸਾਈਡ ਮੈਂ ਫੋਨ ਵੀ ਕੀਤਾ ਸੀ ਤੇ ਉਹ ਕਹਿੰਦੇ ਵੀ ਅੱਜ ਸਾਈਡ ਬੰਦ ਹੈ, ਜਦੋਂ ਖੁੱਲ੍ਹੇਗੀ ਫਿਰ ਐਂਟਰੀ ਕਰਾ ਲਓ।
ਉਹ ਉਹ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ, ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ ਤੇ।
ਹਾਂਜੀ।
ਸੋ ਅਹ, ਕੀ ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਨਹੀਂ, ਅਸੀਂ ਨਰੇਗਾ ਦੇ ਵਿੱਚ ਬਣਾਉਂਦੇ ਹਾਂ ਪਿੰਡ ਦੀਆਂ, ਪਿੰਡ ਦੇ ਸਾਰੀ ਅਸੀਂ ਲੇਬਰ ਲਈ ਹੈ, ਵਿੱਚ ਲੇਡੀਜ਼ ਵੀ ਲੱਗੀ ਆ।
ਜੀ।
ਹਾਂਜੀ, ਅੱਜ ਤੇ ਵੈਸੇ ਉਹਨਾਂ ਛੁੱਟੀ ਕੀਤੀ ਹੈ, ਪਰ ਪੰਜ ਛੇ ਲੇਡੀਜ਼ ਲਾਈਆਂ ਨੇ, ਬਾਕੀ ਪਿੰਡ ਦੇ ਪੰਜ ਸੱਤ ਹੈਗੇ ਆ ਲੇਬਰ ਜਿਹਨਾਂ ਦੇ।
ਜੀ। ਮਤਲਬ ਯੋਗ ਲੋਕ ਆ ਜਿਹੜੇ ਬਿਲਕੁਲ
ਹਾਂ, ਜਿਹੜੇ ਮਤਲਬ ਦਿਹਾੜੀ ਲਾਉਣਾ ਚਾਹੁੰਦੇ ਆ, ਉਹ ਲਾ ਸਕਦੇ।
ਯੋਗ ਨੇ ਮਤਲਬ।
ਹਾਂਜੀ।
ਯੋਗ।
ਉਹ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਸਾਡਾ ਪਿੰਡ ਇਦਾਂ ਦਾ ਕਿ ਸਾਡੇ ਪਿੰਡ ਬਚਾਅ ਆ।
ਜੀ।
ਹਾਂ, ਮਤਲਬ ਨਸ਼ੇ ਸਾਡੇ ਪਿੰਡ, ਚਲੋ ਦੂਜਾ ਜਿਹੜਾ ਦਾਰੂ ਆ ਤੇ ਲੋਕੀ ਪੀਂਦੇ, ਲੇਕਿਨ ਜਿਹੜੇ ਦੂਜੇ ਆ ਨਾ, ਜਿੱਦਾਂ ਚਿੱਟਾ ਹੋ ਗਿਆ, ਉਹ ਸਾਡਾ ਪਿੰਡ ਬਚੇਗਾ।
ਹਾਂ ਉਹ ਹਾਂਜੀ। ਠੀਕ ਆ।
ਸਿਰਫ ਸਾਡਾ ਪਿੰਡ ਆ ਲੱਗ ਸਕੇ, ਨਹੀਂ ਤੇ ਹਰ ਪਿੰਡ 'ਚ ਪਹਿਲਾਂ ਤੇ ਹੈ ਹੀ, ਹੁਣ ਦਾ ਪਤਾ ਨਹੀਂ।
ਜੀ ਜੀ।
ਸਾਡੇ ਪਿੰਡ 'ਚ ਇੱਦਾਂ ਦਾ ਕੇਸ ਨਹੀਂ ਹੈ, ਕੁਦਰਤ ਵੱਲੋਂ ਹੀ ਆ ਹਨੀ।
ਬਿਲਕੁਲ ਠੀਕ। ਜੀ ਜੀ। ਉਹ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਕੋਈ ਸਟਾਫ ਦੀ ਕਮੀ ਆ, ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਨਹੀਂ, ਅਪਗ੍ਰੇਡ ਹੋਣ ਦੀ ਮੇਰੇ ਹਿਸਾਬ ਨਾਲ ਸਾਡੇ ਨਾਲ ਇੱਥੇ ਕਿਲੋਮੀਟਰ ਤੇ ਤਿੰਨ ਹਾਈ ਸਕੂਲ ਆ।
ਅੱਛਾ ਜੀ।
ਹਾਂ, ਕਿਲੋਮੀਟਰ ਦੇ ਵਿੱਚ ਪਰਮਾਨੰਦ ਸੀਨੀਅਰ ਸੈਕੰਡਰੀ ਆ, ਨਮਾਲਾ ਹਾਈ ਸਕੂਲ ਆ, ਕਾਨਵਾ ਹਾਈ ਸਕੂਲ ਆ, ਤਿੰਨੇ ਇੱਕੋ ਕਿਲੋਮੀਟਰ ਦੇ ਵਿੱਚ ਵਿੱਚ ਹੈ।
ਜੀ।
ਸਾਡੇ ਪਿੰਡ ਦੀ ਆਬਾਦੀ ਘੱਟ ਹੈ, ਵੀਹ ਪੱਚੀ ਬੱਚੇ ਹੈਗੇ ਆ ਸਕੂਲ 'ਚ, ਇਸ ਕਰਕੇ ਲੋੜ ਤੇ ਹੈ ਨਹੀਂ।
ਕੋਈ ਲੋੜ ਨਹੀਂ। ਸੋ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਅਪਲਾਈ ਕੀਤੇ ਗਏ ਆ, ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ 'ਚ ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਮੈਂ ਚਾਰ ਪੰਜ ਮਕਾਨ ਤੇ ਬਣਾ ਚੁੱਕਿਆ ਹੁਣ ਮੈਂ ਆਪਣੀ ਮਤਲਬ ਸਾਲ 'ਚ। ਪੰਜਾਂ ਮਕਾਨਾਂ ਦਾ ਉਹ ਹੋ ਗਿਆ ਕੰਪਲੀਟ, ਉਹਨਾਂ ਦੀ ਸਿਰਫ ਲੇਬਰ ਲੂਬਰ ਰਹਿੰਦੀ ਹੈ ਪੈਣ ਵਾਲੀ, ਤੇ ਪੰਜ ਅੱਗੇ ਭਰੇ ਦੇ ਆ।
ਜੀ।
ਹੁਣ ਦੇਖੋ ਕਦੋਂ ਮਿਲਦੇ।
ਜਿਹੜੇ ਗਰੀਬੀ ਰੇਖਾ ਰੇਖਾ ਤੋਂ ਹੇਠਾਂ ਜੀ।
ਹਾਂ, ਜਿਨ੍ਹਾਂ ਦੇ ਕੱਚੇ ਮਕਾਨ ਆ।
ਜੀ। ਸੋ ਅਹ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਉਹਨਾਂ ਨੂੰ ਖੇਡਾਂ ਦਾ ਸਮਾਨ ਲਿਆ ਕੇ ਦੇਵਾਂਗੇ ਜਦੋਂ ਗਰਾਊਂਡ ਗਰੂੰਡ ਬਣ ਜਾਏਗੀ ਤੇ।
ਜੀ। ਉਹ ਮੈਂ ਸਭ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ।
ਹਾਂਜੀ,
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੀ ਤੇ ਵੱਧ ਤੋਂ ਵੱਧ ਕੋਸ਼ਿਸ਼ ਹੈ ਵੀ ਅਸੀਂ ਪਿੰਡ ਵਿੱਚ ਪੁਲਿਸ ਨਹੀਂ ਆਉਣ ਦੇਣੀ। ਅੱਗੇ ਦੋ ਚਾਰ ਕੇਸ ਅਸੀਂ ਪਿੰਡ 'ਚ ਹੀ ਨਿਪਟਾਤੇ ਆ।
ਜੀ।
ਹਾਂਜੀ, ਤੇ ਸਾਡਾ ਪਿੰਡ ਲਾਗੇ ਛਾਗੇ ਸਾਰੇ ਪਿੰਡ ਤੋਂ ਵਧੀਆ ਪਿੰਡ ਆ। ਮਤਲਬ ਆਪਾਂ 'ਚ ਇੰਨੀ ਕੋਈ ਲੜਾਈ ਝਗੜਾ ਹੈ ਨਹੀਂ। ਜਿਹਦੇ ਲਾਗੇ ਛਾਗੇ ਪਿੰਡ ਆ, ਉੱਥੇ ਬੜਾ ਮਾਰ ਕੁਟਾਈ ਹੋਈ ਆ।
ਜੀ।
ਸਾਡੇ ਪਿੰਡ ਰੱਬ ਵੱਲੋਂ ਹੀ ਬਚਾਅ ਆ।
ਹਾਂ।
ਔਰ ਸਰਪੰਚ ਇਹੋ ਹੀ ਮੇਰੀ ਕੋਸ਼ਿਸ਼ ਆ ਕਿ ਆਪਾਂ ਜੋ ਵੀ ਝਗੜਾ ਹੈਗਾ ਆ, ਉਹ ਪਿੰਡ ਦੇ ਵਿੱਚ ਹੀ ਨਿਪਟਾਰਾ ਕਰਨਾ, ਗਾਂਹ ਜਾਣ ਨਹੀਂ ਦੇਣਾ।
ਹਾਂ।
ਇਹ ਮੇਰੀ ਕੋਸ਼ਿਸ਼ ਆ ਵੀ ਤਾਂ ਜੇ ਪੈਸਾ ਹੀ ਬਚ ਜੇ, ਸਮਾਂ ਹੀ ਬਚ ਜੇ। ਸਾਡੇ ਕੋਲ ਵੀ ਇੰਨਾ ਟਾਈਮ ਹੈ ਨਹੀਂ ਵੀ ਅਸੀਂ ਲੋਕਾਂ ਦੇ ਨਾਲ ਲੈ ਕੇ ਤੇ ਕੋਰਟ ਕਚਹਿਰੀਆਂ 'ਚ ਜਾਂਦੇ ਰਹੀਏ।
ਜੀ।
ਪੂਰੀ ਕੋਸ਼ਿਸ਼ ਆ ਵੀ ਇੱਥੇ ਹੀ ਫੈਸਲਾ ਹੋ ਜੇ ਜੋ ਵੀ ਹੋਵੇ।
ਜੀ। ਉਹ ਸਰਪੰਚ ਸਾਹਿਬ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਅਹ, ਲੋੜੀਂਦਾ ਕੰਮ ਪਿੰਡ ਵਿੱਚ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਕੰਮ ਤੇ ਅਸੀਂ ਦੋ, ਇੱਕ ਤੇ ਗਰਾਊਂਡ ਤੇ ਇੱਕ ਪਾਰਕ, ਤੇ ਇਹ ਤੇ ਬਣਨੇ ਹੀ ਬਣਨੇ ਆ, ਸਾਲ 'ਚ ਬਣ ਜਾਣਗੇ।
ਜੀ।
ਤੇ ਇੱਕ ਪਿੰਡ ਦਾ ਚਾਰ ਚੁਫੇਰਾ ਆ ਜਿਹੜਾ ਸਾਡਾ, ਜਾਂ ਲਾਈਟਾਂ, ਇਹ ਤਿੰਨ ਚਾਰ ਕੰਮ ਜਿਹੜੇ ਆ ਉਹ ਤੇ ਕਰਵਾਉਣੇ ਆ, ਮਤਲਬ ਜੋ ਮਨ 'ਚ ਧਾਰਿਆ।
ਜੀ।
ਹਾਂਜੀ।
ਸੋ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇ ਬੰਦੇ ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਸੋ ਅ, ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਸਾਡੀ ਦੀ ਉਹ ਜਿਸ ਬੰਦੇ ਨੂੰ ਜ਼ਰੂਰਤ ਆ, ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਹੀ ਮਿਲੇ, ਤੇ ਮਿਲਦੀ ਵੀ ਪਈ ਆ, ਸੈਂਟਰ ਵੱਲੋਂ ਵੀ ਮਿਲਦੀ ਪਈ ਆ ਤੇ ਪੰਜਾਬ ਗੌਰਮੈਂਟ ਵੱਲੋਂ ਵੀ ਮਿਲਦੀ ਪਈ ਆ।
ਜੀ। ਜੀ। ਸੋ ਅ, ਅ, ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਪੰਚੀ ਦਾ ਆਸ਼ੀਰਵਾਦ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਤੇ ਇਹੀ ਮੈਸੇਜ ਦਿਆਂਗਾ ਵੀ ਅਸੀਂ ਸਾਰੇ ਪਿੰਡ ਵਾਲੇ ਭਾਈ ਭਾਈ ਆ, ਆਪਸ 'ਚ ਮਿਲ ਕੇ ਰਹਿਣਾ, ਲੜਾਈ ਝਗੜਾ ਨਹੀਂ ਕਰਨਾ। ਮੈਂ ਸਰਪੰਚ ਪਿੰਡ ਦਾ ਇਕੱਲਾ ਨਹੀਂ ਹੈਗਾ, ਸਾਰੇ ਪਿੰਡ ਵਾਲੇ ਜਿਹਨਾਂ ਮੈਨੂੰ ਵੋਟਾਂ ਪਾਈਆਂ, ਨਹੀਂ ਵੀ ਪਾਈਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਔਰ ਮੈਂ ਚੰਗੇ ਕੰਮ ਕਰਾਂਗਾ।
ਜੀ।